ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਦਾ ਅਬਦੁਲ ਕਾਦਰ ਸ਼ਾਹ ਜ਼ਿਲਾਨੀ ਮਹਿਬੂਬ ਸੁਬਹਾਨੀ ਪੀਰੇ ਪੀਰਾਂ ਮੀਰੇ ਮੀਰਾਂ ਜਨਾਬ ਗੌਸ ਪਾਕ ਸਰਕਾਰ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ ਅਤੇ ਛੋਟਾ ਜਿਹਾ kalma ਲੈ ਕੇ ਹਾਜ਼ਰ ਹੋਇਆ ਹਾਂ। ਇਸ ਕਲਮੇ ਦਾ ਵਿਰਦ ਕਰਨ ਦੇ ਨਾਲ ਤੁਹਾਨੂੰ ਗੌਸ ਪਾਕ ਸਰਕਾਰ ਤੋਂ ਮਦਦ ਮਿਲੇਗੀ। ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤੁਹਾਡੀ ਕੋਈ ਮੰਗ ਹੈ, ਕੋਈ ਆਸ ਹੈ, ਕੋਈ ਮੁਰਾਦ ਹੈ, ਕੋਈ ਦੁਆ ਫਰਿਆਦ ਹੈ, ਇਸ ਵਜ਼ੀਫੇ ਨੂੰ ਪੜ੍ਹਨ ਦੇ ਨਾਲ ਤੁਹਾਡੀ ਉਹ ਦੁਆ ਜ਼ਰੂਰ ਕਬੂਲ ਹੋਵੇਗੀ। ਜਿਹੜੀ ਵੀ ਤੁਹਾਡੀ ਮੰਗ ਹੋਵੇਗੀ, ਜਿਹੜੀ ਵੀ ਤੁਹਾਡੀ ਇੱਛਾ ਹੋਵੇਗੀ, ਗੌਸ ਪਾਕ ਸਰਕਾਰ ਤੁਹਾਨੂੰ ਉਹ ਤੁਹਾਡੀ ਚੀਜ਼, ਤੁਹਾਡੀ ਫਰਿਆਦ ਜ਼ਰੂਰ ਸੁਣਨਗੇ ਅਤੇ ਉਸ ਫਰਿਆਦ ਨੂੰ ਕਬੂਲ ਕਰਨਗੇ ਅਤੇ ਤੁਹਾਨੂੰ ਤੁਹਾਡੀ ਆਸ ਮੁਰਾਦ ਦੇ ਮੁਤਾਬਿਕ ਹਰ ਇੱਕ ਚੀਜ਼ ਅਤਾ ਫਰਮਾਉਣਗੇ। ਦੋਸਤੋ, ਬੇਹੱਦ ਹੀ ਬਹੁਤ ਹੀ ਸ਼ਕਤੀਸ਼ਾਲੀ ਇਹ ਕਲਾਮ ਹੈ। ਜਿਸ ਨੇ ਵੀ ਇਸ ਕਲਾਮ ਦਾ ਵਿਰਦ ਕੀਤਾ ਹੈ, ਉਸਨੂੰ ਗੌਸ ਪਾਕ ਸਰਕਾਰ ਨੇ ਕਦੇ ਵੀ ਖਾਲੀ ਆਪਣੇ ਦਰ ਤੋਂ ਨਹੀਂ ਮੋੜਿਆ। ਤੁਸੀਂ ਵੀ ਜੇਕਰ ਇਸ ਕਲਮੇ ਦਾ ਸੱਚੇ ਦਿਲੋਂ ਗੌਸ ਪਾਕ ਸਰਕਾਰ 'ਤੇ ਯਕੀਨ ਰੱਖ ਕੇ ਇਸ ਕਲਮੇ ਦਾ ਵਿਰਦ ਕਰਿਆ ਵਿਰਦ ਕਰੋਗੇ ਤਾਂ ਤੁਹਾਨੂੰ ਵੀ ਇਨਸ਼ਾ ਅੱਲਾਹ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਆਪਣੇ ਦਰ ਤੋਂ, ਆਪਣੇ ਦਰ ਘਰ ਤੋਂ ਖਾਲੀ ਨਹੀਂ ਮੋੜਨਗੇ, ਕਿਉਂਕਿ ਗੌਸ ਪਾਕ ਸਰਕਾਰ ਅਜਿਹੀ ਸ਼ਕਤੀ ਹੈ ਜਿਸ ਦਾ ਕੋਈ ਵੀ ਅੰਤ ਨਹੀਂ ਹੈ। ਬਾਰਾਂ ਬਾਰਾਂ ਸਾਲ ਦੇ ਡੁੱਬੇ ਬੇੜਿਆਂ ਨੂੰ ਤਰਾਉਣ ਵਾਲੇ ਪੀਰ ਨੇ, ਤਾਂ ਤੁਹਾਡੀ ਬੇੜੀ ਤਾਂ ਬੰਨੇ ਲਾ ਹੀ ਸਕਦੇ ਨੇ। ਬਸ ਤੁਸੀਂ ਯਕੀਨ ਦੇ ਨਾਲ ਇਸ ਕਲਮੇ ਨੂੰ ਪੜ੍ਹਨਾ ਹੈ। ਅਤੇ ਦੁਨੀਆ ਦੀ ਐਸੀ ਕੋਈ ਵੀ ਚੀਜ਼ ਨਹੀਂ ਹੈ, ਐਸੀ ਕੋਈ ਸ਼ੈ ਨਹੀਂ ਹੈ ਜਿਹੜੀ ਮੀਰਾ ਗੌਸ ਪਾਕ ਸਰਕਾਰ ਤੁਹਾਨੂੰ ਨਾ ਦੇ ਸਕਣ। ਬਸ ਤੁਹਾਡਾ ਇਰਾਦਾ ਪੱਕਾ ਹੋਣਾ ਚਾਹੀਦਾ ਆ, ਤੁਹਾਡੀ ਸ਼ਰਧਾ ਪੱਕੀ ਹੋਣੀ ਚਾਹੀਦੀ ਹੈ, ਤੁਹਾਡਾ ਯਕੀਨ ਮੀਰਾ ਗੌਸ ਪਾਕ ਸਰਕਾਰ 'ਤੇ ਪੱਕਾ ਹੋਣਾ ਚਾਹੀਦਾ ਆ ਅਤੇ ਸੱਚੇ ਦਿਲੋਂ ਤੁਸੀਂ ਇਸ ਕਲਮੇ ਦਾ ਦੱਸੀ ਹੋਈ ਵਿਧੀ ਦੇ ਅਨੁਸਾਰ ਵਿਰਦ ਕਰਨਾ ਹੈ। ਦੋਸਤੋ, ਪਹਿਲਾਂ ਇਸ ਕਲਮੇ ਦੀ ਵਿਧੀ ਸਮਝ ਲਵੋ, ਕਿਸ ਤਰ੍ਹਾਂ ਤੁਸੀਂ ਇਸ ਕਲਮੇ ਦਾ ਵਿਰਦ ਕਰਨਾ ਹੈ। ਤੁਸੀਂ ਇੱਕੀ ਦਿਨ ਤੱਕ ਇਸ ਕਲਮੇ ਦਾ ਲਗਾਤਾਰ ਜਾਪ ਕਰਨਾ ਹੈ। ਇੱਕੀ ਦਿਨ ਦੀ ਤੁਹਾਡੀ ਇਹ ਸਾਧਨਾ ਹੋਵੇਗੀ ਅਤੇ ਪਹਿਲੇ ਦਿਨ ਤੁਸੀਂ ਮੀਰਾ ਗੌਸ ਪਾਕ ਸਰਕਾਰ ਦੀ ਨਿਆਜ਼ ਤਿਆਰ ਕਰਨੀ ਹੈ। ਸੱਤ ਪਤਾਸੇ, ਲੌਂਗ, ਇਲਾਇਚੀ ਸੱਤ ਸੱਤ, ਸੱਤ ਅਗਰਬੱਤੀ ਅਤੇ ਪੀਰਾਂ ਦੀ ਦਰਗਾਹ 'ਤੇ ਜਾ ਕੇ ਮੀਰਾ ਗੌਸ ਪਾਕ ਸਰਕਾਰ ਦੇ ਕਦਮਾਂ ਦੇ ਵਿੱਚ ਇਹ ਸਭੀ ਸਮੱਗਰੀ ਤੁਸੀਂ ਚੜ੍ਹਾ ਦੇਣੀ ਹੈ ਅਤੇ ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ ਚਿਰਾਗ ਰੋਸ਼ਨ ਕਰ ਦੇਣਾ ਹੈ ਅਤੇ ਮੀਰਾ ਗੌਸ ਪਾਕ ਸਰਕਾਰ ਦੇ ਕਦਮਾਂ ਦੇ ਵਿੱਚ ਤੁਸੀਂ ਦੁਆ ਫਰਿਆਦ ਕਰਨੀ ਹੈ ਕਿ ਮੈਂ ਤੁਹਾਡੀ ਇਹ ਕਲਾਮ ਪੜ੍ਹਨ ਜਾ ਰਿਹਾ ਹਾਂ, ਤੁਸੀਂ ਆਪਣੇ ਕਦਮਾਂ ਨਾਲ ਜੋੜਨਾ ਹੈ, ਆਪਣੀ ਰਹਿਮਤ, ਆਪਣੀ ਕਿਰਪਾ ਮੇਰੇ 'ਤੇ ਰੱਖਣੀ ਹੈ। ਮੈਂ ਇਸ ਕਲਾਮ ਨੂੰ ਪੜ੍ਹਨ ਜਾ ਰਿਹਾ ਹਾਂ ਅਤੇ ਤੁਸੀਂ ਇਸ ਕਲਾਮ ਨੂੰ ਪੜ੍ਹਨ ਦੇ ਵਿੱਚ, ਇਸ ਕਲਾਮ ਨੂੰ ਸਿੱਧ ਕਰਨ ਦੇ ਵਿੱਚ ਮੇਰੀ ਸਹਾਇਤਾ ਕਰਨੀ ਹੈ। ਇਸ ਤਰ੍ਹਾਂ ਤੁਸੀਂ ਮੀਰਾ ਗੌਸ ਪਾਕ ਸਰਕਾਰ ਦੇ ਕਦਮਾਂ ਦੇ ਵਿੱਚ ਬੇਨਤੀ ਕਰਕੇ ਕਿਸੇ ਵੀ ਵੀਰਵਾਰ ਨੂੰ ਤੁਸੀਂ ਇਹ ਕੰਮ ਕਰਨਾ ਹੈ। ਕਿਸੇ ਵੀ ਵੀਰਵਾਰ ਤੋਂ ਤੁਸੀਂ ਇਹ ਸਾਧਨਾ ਸ਼ੁਰੂ ਕਰਨੀ ਹੈ। ਫਿਰ ਤੁਸੀਂ ਆਪਣੇ ਘਰ ਆ ਕੇ ਸ਼ਾਮ ਨੂੰ ਪੱਛਮ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਇਕਾਂਤ ਕਮਰੇ ਦੇ ਵਿੱਚ ਬੈਠ ਕੇ ਸਾਧਨਾ ਕਰਨੀ ਹੈ। ਹਰੇ ਰੰਗ ਦੇ ਕੱਪੜੇ ਪਾ ਕੇ, ਹੋ ਸਕੇ ਤਾਂ ਕੁੜਤਾ ਪਜਾਮਾ ਪਾ ਕੇ ਹਰੇ ਰੰਗ ਦਾ, ਅਤੇ ਹਰੇ ਰੰਗ ਦਾ ਆਸਣ ਵਿਛਾ ਕੇ ਤੁਸੀਂ ਜ਼ਮੀਨ 'ਤੇ ਬੈਠ ਕੇ ਇਸ mantra ਦਾ, ਇਸ ਕਲਮੇ ਦਾ ਜਾਪ ਕਰਨਾ ਹੈ। ਜਿਸ ਮਾਲਾ 'ਤੇ ਜਾਪ ਕਰਨਾ ਹੈ, ਉਹ ਮਾਲਾ ਤੁਹਾਡੀ ਹਕੀਕੀ ਇੱਕ ਸੌ ਇੱਕ ਮਣਕਿਆਂ ਦੀ ਹੋਣੀ ਚਾਹੀਦੀ ਹੈ। ਸਾਧਨਾ ਕਰਨ ਵੇਲੇ ਵੀ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਇਸ ਕਲਮੇ ਦਾ ਵਿਰਦ ਕਰਨਾ ਹੈ, ਉਸ ਵੇਲੇ ਤੁਸੀਂ ਮੀਰਾ ਗੌਸ ਪਾਕ ਸਰਕਾਰ ਦੇ ਨਾਮ ਦਾ ਸਰ੍ਹੋਂ ਦੇ ਤੇਲ ਦਾ ਚਿਰਾਗ ਰੋਸ਼ਨ ਕਰਨਾ ਹੈ। ਕੋਈ ਵੀ ਭੋਗ ਪ੍ਰਸ਼ਾਦ ਤੁਸੀਂ ਰੱਖ ਸਕਦੇ ਹੋ ਆਪਣੀ ਸਮਰੱਥਾ ਅਨੁਸਾਰ, ਹਰ ਰੋਜ਼ ਭੋਗ ਪ੍ਰਸ਼ਾਦ ਜ਼ਰੂਰ ਰੱਖਣਾ ਹੈ ਅਤੇ ਸਾਫ਼ ਪਾਣੀ ਦਾ ਗੜਵੀ ਜਾਂ ਫਿਰ ਗਲਾਸ ਵਿੱਚ ਪਾ ਕੇ ਸਾਫ਼ ਪਾਣੀ, ਸਾਫ਼ ਜਲ ਆਪਣੇ ਕੋਲ ਸਾਧਨਾ ਕਰਨ ਵੇਲੇ ਜ਼ਰੂਰ ਰੱਖਣਾ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਜਦੋਂ ਸ਼ਾਮ ਨੂੰ ਸੂਰਜ ਛਿਪ ਜਾਵੇ, ਉਸ ਤੋਂ ਬਾਅਦ ਤੁਸੀਂ ਜਾਪ ਸ਼ੁਰੂ ਕਰਨਾ ਹੈ ਅਤੇ ਆਪਣੇ ਕੱਪੜਿਆਂ 'ਤੇ ਇਤਰ, ਪਰਫਿਊਮ ਛਿੜਕ ਕੇ ਰੱਖਣਾ ਹੈ ਅਤੇ ਬਿਲਕੁਲ ਸਾਫ਼ ਪਾਕ ਹੋ ਕੇ ਇਸ਼ਨਾਨ ਕਰਕੇ ਤੁਸੀਂ ਇਸ ਕਲਮੇ ਦਾ ਜਾਪ ਕਰਨਾ ਸ਼ੁਰੂ ਕਰਨਾ ਹੈ। ਇੱਕੀ ਦਿਨ ਤੱਕ ਬਿਲਕੁਲ ਸਾਫ਼ ਪਾਕ ਰਹਿਣਾ ਹੈ, ਬ੍ਰਹਮਚਾਰੀ ਦਾ ਪਾਲਨ ਕਰਨਾ ਹੈ। ਕਿਸੇ ਵੀ ਤਰ੍ਹਾਂ ਦੇ ਨਸ਼ੀਲੇ ਪਦਾਰਥ, ਸ਼ਰਾਬ, ਮੀਟ, ਮੱਛੀ, ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ। ਸੋ ਹੁਣ ਤੁਹਾਨੂੰ ਇਹ kalma ਦੱਸ ਦਈਏ। ਆਪ ਸਭ ਨੇ ਇਸ ਕਲਮੇ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ ਹੈ। ਉਸ ਤੋਂ ਪਹਿਲਾਂ ਜਿਹੜੇ ਵੀਰ ਭੈਣਾਂ ਇਸ ਚੈਨਲ 'ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਅਤੇ ਕਮੈਂਟ ਬਾਕਸ ਵਿੱਚ ਮੀਰਾ ਗੌਸ ਪਾਕ ਸਰਕਾਰ ਦੀ ਜੈ ਜ਼ਰੂਰ ਲਿਖਣੀ ਹੈ।
ਸੋ ਹੁਣ ਤੁਸੀਂ ਇਸ ਕਲਮੇ ਨੂੰ ਸੁਣ ਲਵੋ ਅਤੇ ਨੋਟ ਕਰ ਲਵੋ। ਯਾ ਇਲਾਹੀ ਯਾ ਰਸੂਲ, ਦਸਤ ਮੇ ਚਾਂਦੀ ਚਿਹਰੇ ਪੇ ਨੂਰ, ਮਦਦ ਮੇਰੀ ਅੱਲਾ ਰਸੂਲ, ਯਾ ਗੌਸ ਯਾ ਗੌਸ ਯਾ ਗੌਸ। ਦੋਸਤੋ, ਇਹ ਇੰਨਾ ਹੀ kalma ਹੈ। ਮੈਂ ਇਸ ਕਲਮੇ ਨੂੰ ਇੱਕ ਵਾਰ ਫਿਰ ਬੋਲ ਦਿੰਦਾ ਹਾਂ, ਆਪ ਸਭ ਨੇ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਕਲਮੇ ਨੂੰ ਨੋਟ ਕਰ ਲੈਣਾ ਹੈ। ਯਾ ਇਲਾਹੀ ਯਾ ਰਸੂਲ, ਦਸਤ ਮੇ ਚਾਂਦੀ ਚਿਹਰੇ ਪੇ ਨੂਰ, ਮਦਦ ਮੇਰੀ ਅੱਲਾ ਰਸੂਲ, ਯਾ ਗੌਸ ਯਾ ਗੌਸ ਯਾ ਗੌਸ। ਇਸ ਤਰ੍ਹਾਂ ਇਸੀ ਕਲਾਮ ਲਾਸਟ ਵਿੱਚ ਤਿੰਨ ਵਾਰ ਯਾ ਗੌਸ ਯਾ ਗੌਸ ਯਾ ਗੌਸ ਕਹਿਣਾ ਹੈ। ਜਪ ਸ਼ੁਰੂ ਕਰਨ ਤੋਂ ਪਹਿਲਾਂ ਇਸ ਕਲਮੇ ਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ। ਛੋਟਾ ਜਿਹਾ ਕਲਾਮ ਹੈ, ਛੇਤੀ ਹੀ ਯਾਦ ਹੋ ਜਾਵੇਗਾ। ਯਾਦ ਕਰਨ ਤੋਂ ਬਾਅਦ, ਕੰਠ ਕਰਨ ਤੋਂ ਬਾਅਦ ਹੀ ਇਸ ਕਲਮੇ ਦਾ ਵਿਰਦ ਕਰਨਾ ਸ਼ੁਰੂ ਕਰਨਾ ਹੈ। ਤੇ ਦੋਸਤੋ, ਜਦੋਂ ਤੁਹਾਡਾ ਇਹ kalma ਇੱਕੀ ਦਿਨ ਇਸ ਕਲਮੇ ਨੂੰ ਜਪ ਕਰਦਿਆਂ ਹੋ ਜਾਵੇ, ਤਾਂ ਇੱਕੀਵੇਂ ਦਿਨ ਤੁਸੀਂ ਉਹੀ ਭੋਗ ਪ੍ਰਸ਼ਾਦ ਦੇਣਾ ਹੈ ਪੀਰਾਂ ਦੀ ਜਗ੍ਹਾ 'ਤੇ ਜਾ ਕੇ, ਜਿਹੜਾ ਸ਼ੁਰੂ ਦੇ ਵਿੱਚ ਦਿੱਤਾ ਹੋਵੇਗਾ। ਅਤੇ ਹਰ ਰੋਜ਼ ਜਿਹੜਾ ਤੁਸੀਂ ਆਪਣੇ ਕੋਲ ਭੋਗ ਪ੍ਰਸ਼ਾਦ ਰੱਖਣਾ ਹੈ, ਜਲ ਰੱਖਣਾ ਹੈ, ਉਹ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਵੰਡ ਕੇ ਖਾ ਸਕਦੇ ਹੋ, ਜਲ ਪੀ ਸਕਦੇ ਹੋ। ਅਤੇ ਹਰ ਰੋਜ਼ ਪਾਠ ਕਰਨ ਤੋਂ ਬਾਅਦ ਜਿਹੜੀ ਵੀ ਤੁਹਾਡੀ ਮੁਰਾਦ ਹੈ, ਜਿਹੜੀ ਵੀ ਤੁਹਾਡੀ ਇੱਛਾ ਹੈ, ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਇੱਛਾ ਪੂਰੀ ਹੋ ਜਾਵੇ, ਤੁਹਾਨੂੰ ਕੋਈ ਨੌਕਰੀ ਚਾਹੀਦੀ ਹੈ, ਤੁਹਾਨੂੰ ਕੋਈ ਐਸ਼ੋ ਆਰਾਮ ਦੀ ਚੀਜ਼ ਚਾਹੀਦੀ ਹੈ, ਤੁਹਾਨੂੰ ਜ਼ਿੰਦਗੀ ਵਿੱਚ ਤਰੱਕੀ ਚਾਹੀਦੀ ਹੈ, ਜਾਂ ਕਾਰੋਬਾਰ ਤੁਹਾਡਾ ਬੰਦ ਹੈ, ਤੁਹਾਨੂੰ ਕਾਰੋਬਾਰ ਵਧੀਆ ਚੱਲਣਾ ਚਾਹੀਦਾ ਹੈ, ਜਾਂ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਰਿਸ਼ਤੇ ਨਹੀਂ ਆ ਰਹੇ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਸਮੱਸਿਆ ਹੋ ਸਕਦੀ ਹੈ। ਹਰ ਕਿਸੇ ਦੀ ਅਲੱਗ-ਅਲੱਗ ਸਮੱਸਿਆ ਹੁੰਦੀ ਹੈ, ਇੱਦਾਂ ਦਾ ਕੋਈ ਵੀ ਸ਼ਖਸ ਨਹੀਂ ਹੈਗਾ ਜਿਸ ਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ। ਸੋ ਜਿਹੜੀ ਵੀ ਤੁਹਾਡੀ ਸਮੱਸਿਆ ਹੋਵੇਗੀ, ਤੁਸੀਂ ਉਹ ਸਮੱਸਿਆ ਨੂੰ ਲੈ ਕੇ ਅੱਲਾਹ ਤਾਲਾ ਦੇ ਕਦਮਾਂ ਦੇ ਵਿੱਚ, ਮੀਰਾ ਗੌਸ ਪਾਕ ਸਰਕਾਰ ਦੇ ਕਦਮਾਂ ਵਿੱਚ ਬੇਨਤੀ ਕਰਨੀ ਹੈ। ਇਨਸ਼ਾ ਅੱਲਾਹ ਇੱਕੀ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੀ ਉਹ ਦੁਆ ਕਬੂਲ ਹੋਵੇਗੀ ਅਤੇ ਮੀਰਾ ਗੌਸ ਪਾਕ ਸਰਕਾਰ ਦੀ ਰਹਿਮਤ ਫੈਜ਼ ਤੁਹਾਨੂੰ ਮਿਲੇਗਾ। ਸੋ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।